ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਬਦਲੇ ਹੋਏ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ ਕਿ ਐਕਚੁਅਲ ਦੇ ਵਿੱਚ ਕੈਨੇਡਾ ਦਾ ਟਾਈਮ ਪੀਰੀਅਡ ਕੀ ਹੈ। ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਕੀਤੀ ਹੈ, ਐਕਚੁਅਲ ਦੇ ਵਿੱਚ ਟਾਈਮ ਕੀ ਹੈ ਤੇ ਆਫੀਸ਼ੀਅਲ ਅਨਾਉਂਸਮੈਂਟ ਕੀ ਹੈਗੀ ਹੈ, ਦੋਵਾਂ ਦਾ ਕੰਪੈਰੀਜ਼ਨ ਕਰਾਂਗੇ। ਉਸ ਤੋਂ ਬਾਅਦ ਹਰ ਇੱਕ ਕੈਟਾਗਰੀ ਦੀ ਗੱਲ ਕਰਾਂਗੇ, ਭਾਵੇਂ ਤੁਸੀਂ Study Visa ਅਪਲਾਈ ਕੀਤਾ ਹੈ, ਵਰਕ ਪਰਮਿਟ ਅਪਲਾਈ ਕੀਤਾ ਹੈ ਜਾਂ ਫਿਰ ਸੁਪਰ Visa ਅਪਲਾਈ ਕੀਤਾ ਜਾਂ ਸਟੱਡੀ ਤੇ ਵਰਕ ਪਰਮਿਟ ਦਾ ਐਕਸਟੈਂਸ਼ਨ ਅਪਲਾਈ ਕੀਤਾ ਹੈ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਇੰਡੀਆ ਤੋਂ ਕੀਤੀ ਹੈ ਜਾਂ ਦੁਬਈ ਤੋਂ ਕੀਤੀ, ਯੂਕੇ ਤੋਂ ਕੀਤੀ, ਬਹਿਰੀਨ ਤੋਂ ਕੀਤੀ, ਸਿੰਗਾਪੁਰ ਤੋਂ ਕੀਤੀ ਜਾਂ ਆਸਟ੍ਰੇਲੀਆ ਤੋਂ ਕੀਤੀ ਜਾਂ ਪਾਕਿਸਤਾਨ ਤੋਂ ਕੀਤੀ ਹੈ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ, ਕਿਉਂਕਿ ਇਹਨਾਂ ਸਾਰੀ ਜਗ੍ਹਾ ਤੋਂ ਕੈਨੇਡਾ ਦਾ ਆਫੀਸ਼ੀਅਲ ਟਾਈਮ ਕੀ ਚੱਲ ਰਿਹਾ ਹੈ, ਪ੍ਰੋਸੈਸਿੰਗ ਟਾਈਮ, ਉਸ ਬਾਰੇ ਵੀ ਡਿਸਕਸ਼ਨ ਕਰਨਾ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਕਿ ਕੈਨੇਡਾ ਦੇ Visitor Visa ਬਾਰੇ। ਜੇਕਰ ਤੁਸੀਂ ਫਾਈਲਿੰਗ ਕੀਤੀ ਹੈ, ਉਹਦੇ ਵਿੱਚ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ, ਐਕਚੁਅਲ ਕੀ ਚੱਲ ਰਿਹਾ ਤੇ ਪ੍ਰੈਕਟੀਕਲ ਕੀ ਚੱਲ ਰਿਹਾ। ਪਹਿਲਾਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰਦਾ ਕਿ ਇਹ ਪ੍ਰੋਸੈਸਿੰਗ ਟਾਈਮ ਤੁਹਾਡੇ ਆਫਟਰ Biometric ਕੈਲਕੂਲੇਟ ਹੋਵੇਗਾ। ਜੇਕਰ ਤੁਹਾਡੀ ਫਾਈਲ ਰੀਅਪਲਾਈ ਹੋਈ ਹੈ, ਯਾਨੀ ਰਿਫਿਊਜ਼ਲ ਤੋਂ ਬਾਅਦ ਫਾਈਲ ਲਗਾਈ ਹੈ, ਤਾਂ ਜਦੋਂ ਤੁਹਾਡੇ Biometric ਅਪਡੇਟ ਹੋ ਜਾਂਦੇ ਉਦੋਂ ਤੋਂ। ਜੇਕਰ ਤੁਸੀਂ ਨਵੀਂ ਫਾਈਲਿੰਗ ਕੀਤੀ ਹੈ ਤਾਂ ਜਦੋਂ ਤੁਹਾਡੇ Biometric ਹੋ ਜਾਂਦੇ ਉਦੋਂ ਤੋਂ ਇਹ ਪ੍ਰੋਸੈਸਿੰਗ ਟਾਈਮ ਕਾਊਂਟ ਹੁੰਦਾ। ਇਹਦੇ ਵਿੱਚ ਬਿਜ਼ਨਸ ਤੇ ਵਰਕਿੰਗ ਡੇਜ਼ ਕਾਊਂਟ ਹੁੰਦੇ ਆ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੌਲੀਡੇ ਕਾਊਂਟ ਨਹੀਂ ਹੁੰਦਾ ਜਾਂ ਛੁੱਟੀਆਂ ਜਾਂ ਸੈਟਰਡੇ ਸੰਡੇ ਕਾਊਂਟ ਨਹੀਂ ਹੁੰਦਾ। ਸੋ ਵੀਡੀਓ ਸ਼ੁਰੂ ਕਰ ਲੈਂਦੇ ਹਾਂ। Visitor Visa ਜੇਕਰ ਤੁਸੀਂ ਇੰਡੀਆ ਤੋਂ ਅਪਲਾਈ ਕੀਤਾ ਤੇ ਇੱਕ ਸੌ ਨੌਂ ਦਿਨ ਦਾ ਪ੍ਰੋਸੈਸਿੰਗ ਟਾਈਮ ਸ਼ੋ ਕਰ ਰਿਹਾ ਐਸ ਪਰ Canada dot C A, ਪਰ ਰੀਸੈਂਟਲੀ ਲੱਗੀਆਂ ਫਾਈਲਾਂ ਦੇ ਕਈ ਵਾਰੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਦੇ ਵਿੱਚ ਵੀ ਰਿਜ਼ਲਟ ਆ ਰਹੇ ਨੇ। ਕਿਸੇ ਕਿਸੇ ਫਾਈਲ ਨੂੰ ਦੋ ਦੋ ਤਿੰਨ ਤਿੰਨ ਮਹੀਨੇ ਲੱਗ ਰਹੇ ਨੇ ਤੇ ਜੇਕਰ ਇੱਕ ਔਨ ਐਵਰੇਜ ਚੱਲੀਏ ਤੇ ਤਕਰੀਬਨ ਤਿੰਨ ਕੁ ਮਹੀਨੇ ਦਾ ਟਾਈਮ ਜਿਹੜਾ ਉਹ ਲੱਗ ਰਿਹਾ ਹੈ। ਮੋਸਟਲੀ ਰਿਜ਼ਲਟ ਜਿਹੜੇ ਉਹ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਆ ਰਹੇ ਨੇ ਐਸ ਪਰ ਪ੍ਰੈਕਟੀਕਲ ਜੇਕਰ ਸੋਚੀਏ, ਪਰ Canada dot C A ਦੇ ਹਿਸਾਬ ਨਾਲ ਇੱਕ ਸੌ ਨੌਂ ਦਿਨ ਦਾ ਆਫੀਸ਼ੀਅਲ ਟਾਈਮ ਅਨਾਉਂਸਮੈਂਟ ਹੈਗੀ ਹੈ। ਪਾਕਿਸਤਾਨ ਤੋਂ ਉਨੱਤੀ ਡੇਜ਼ ਦਾ ਟਾਈਮ ਲੱਗ ਰਿਹਾ ਹੈ, ਦੁਬਈ ਤੋਂ ਇਕਤਾਲੀ ਦਿਨ ਦਾ ਟਾਈਮ ਲੱਗ ਰਿਹਾ ਹੈ, ਯਾਨੀ ਇਕਤਾਲੀ ਡੇਜ਼ ਦਾ, ਯੂਕੇ ਤੋਂ ਤਿੰਨ ਸੌ ਨੜਿੰਨਵੇਂ ਯਾਨੀ ਚਾਰ ਸੌ ਦਿਨ ਦਾ ਟਾਈਮ ਲੱਗ ਰਿਹਾ ਲਗਭਗ, ਦਸ ਦਿਨ ਦਾ ਟਾਈਮ ਆਸਟ੍ਰੇਲੀਆ ਤੋਂ ਲੱਗ ਰਿਹਾ, ਸਿੰਗਾਪੁਰ ਤੋਂ ਵੀਹ ਦਿਨ ਦਾ ਟਾਈਮ ਲੱਗ ਰਿਹਾ ਤੇ ਬਹਿਰੀਨ ਤੋਂ ਸੰਤਾਲੀ ਦਿਨ ਦਾ ਟਾਈਮ ਲੱਗ ਰਿਹਾ ਜੇਕਰ ਤੁਸੀਂ ਕੈਨੇਡਾ ਦੇ ਲਈ ਟੂਰਿਸਟ ਜਾਂ Visitor Visa ਅਪਲਾਈ ਕੀਤਾ। ਇਹ ਆਫੀਸ਼ੀਅਲ ਅਨਾਉਂਸਮੈਂਟ ਜਿਹੜੀ ਉਹ ਦੱਸ ਰਿਹਾ, ਕਿਉਂਕਿ ਉਹਨਾਂ ਕੰਟਰੀਆਂ ਤੋਂ ਪ੍ਰੈਕਟੀਕਲ ਕੀ ਚੱਲ ਰਿਹਾ ਹੈ, ਦੋ ਚਾਰ ਪੰਜ ਕਾਲ ਦੇ ਬਿਹਾਫ ਤੇ ਆਪਾਂ ਡਿਸਾਈਡ ਨਹੀਂ ਕਰ ਸਕਦੇ, ਕਿਉਂਕਿ ਇੰਡੀਆ ਤੋਂ ਤੇ ਬਲਕ ਚ ਕਾਲ ਆਉਂਦੀਆਂ ਨੇ ਤੇ ਇਹਨੂੰ ਤੇ ਆਪਾਂ ਔਨ ਐਵਰੇਜ ਕੱਢ ਸਕਦੇ ਹਾਂ। ਉਸ ਤੋਂ ਬਾਅਦ ਵਰਕ ਪਰਮਿਟ ਤੇ ਆ ਜਾਂਦੇ ਹਾਂ। ਇੰਡੀਆ ਤੋਂ ਪ੍ਰੋਸੈਸਿੰਗ ਟਾਈਮ ਅਠਾਰਾਂ ਵੀਕ ਦਾ ਸ਼ੋ ਕਰ ਰਿਹਾ, ਪਰ ਐਕਚੁਅਲ ਦੇ ਵਿੱਚ ਰਿਜ਼ਲਟ ਜਿਹੜੇ ਉਹ ਤਕਰੀਬਨ ਤਿੰਨ ਕੁ ਮਹੀਨੇ ਔਨ ਐਵਰੇਜ ਜਿਹੜੇ ਆ ਉਹ ਵਰਕ ਪਰਮਿਟ ਦੇ ਕੇਸਿਸ ਦੇ ਵਿੱਚ ਵੀ ਹੁਣ ਆ ਰਹੇ ਨੇ। ਜਿਹੜੇ ਰੀਸੈਂਟ ਫਾਈਲਿੰਗ ਹੋ ਰਹੀ ਆ, ਉਹਨਾਂ ਦੇ ਕਈਆਂ ਦੇ ਰਿਜ਼ਲਟ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਵੀ ਆ ਜਾਂਦੇ ਆ, ਪਰ ਮੋਸਟ ਆਫ ਕੇਸਿਸ ਦਾ ਜਿਹੜਾ Visa ਆਉਣ ਦਾ ਰੇਟ ਹੈ ਉਹ ਢਾਈ ਤੋਂ ਲੈ ਕੇ ਸਾਢੇ ਤਿੰਨ ਮਹੀਨੇ ਦੇ ਵਿੱਚ ਮੋਸਟ ਆਫ ਕੇਸਿਸ ਦੇ ਰਿਜ਼ਲਟ ਜਿਹੜੇ ਆ ਉਹ ਵਰਕ ਪਰਮਿਟ ਦੇ ਕੇਸ ਦੇ ਵਿੱਚ ਆ ਰਹੇ ਆ, ਭਾਵੇਂ ਓਪਨ ਵਰਕ ਪਰਮਿਟ ਹੈ ਤੇ ਭਾਵੇਂ ਕਲੋਜ਼ ਵਰਕ ਪਰਮਿਟ ਹੈ। ਓਪਨ ਕਲੋਜ਼ ਵਰਕ ਪਰਮਿਟ ਦੇ ਮਾਮਲੇ ਦੇ ਵਿੱਚ ਥੋੜੀ ਐਲੀਜੀਬਿਲਿਟੀ ਕ੍ਰਾਈਟੇਰੀਆ ਆਪਣਾ ਆਪਣੇ ਇੰਪਲੋਇਰ ਦਾ ਜ਼ਰੂਰ ਚੈੱਕ ਕਰ ਲਿਓ, ਤੇ ਓਪਨ ਵਰਕ ਪਰਮਿਟ ਦੇ ਕੇਸ ਦੇ ਵਿੱਚ ਖਾਸ ਕਰਕੇ ਤਰ੍ਹਾਂ ਸਪਾਊਸ ਓਪਨ ਵਰਕ ਪਰਮਿਟ ਦਾ ਕੇਸ ਹੈ, ਉਸ ਕੇਸ ਦੇ ਵਿੱਚ ਆਪਣੇ ਸਪਾਊਸ ਦੀ ਐਲੀਜੀਬਿਲਿਟੀ ਜਿਹੜੀ ਆ ਉਹ ਵੀ ਜ਼ਰੂਰ ਚੈੱਕ ਕਰ ਲਿਓ ਫਾਈਲਿੰਗ ਤੋਂ ਪਹਿਲਾਂ, ਕਿਉਂਕਿ ਏਜੰਟ ਕਈ ਬਿਨਾਂ ਚੈੱਕ ਕੀਤੇ ਹੀ ਫਾਈਲਿੰਗ ਕਰ ਰਹੇ ਨੇ। ਬਹੁਤ ਇਦਾਂ ਦੇ ਕੇਸ ਆਏ ਆ ਜਿਹਦੇ ਵਿੱਚ ਬੱਚਾ ਐਲੀਜੀਬਲ ਹੀ ਨਹੀਂ ਹੈਗਾ ਤੇ ਚੱਕ ਕੇ ਉਹਦੀ ਫਾਈਲਿੰਗ ਕਰਨ ਤੇ ਤੁਰੇ ਹੋਏ ਨੇ, ਭਾਵੇਂ ਉਹ ਕਲੋਜ਼ ਹੋਵੇ ਭਾਵੇਂ ਓਪਨ ਵਰਕ ਪਰਮਿਟ ਹੋਵੇ। ਉਸ ਤੋਂ ਬਾਅਦ ਆ ਜਾਂਦੇ ਆ ਪਾਕਿਸਤਾਨ ਤੋਂ ਦਸ ਵੀਕ ਦਾ ਟਾਈਮ ਲੱਗ ਰਿਹਾ, ਦਸ ਵੀਕ ਦਾ ਹੀ ਟਾਈਮ ਦੁਬਈ ਤੋਂ ਲੱਗ ਰਿਹਾ ਤੇ ਯੂਕੇ ਤੋਂ ਸਿਰਫ ਸੱਤ ਵੀਕ ਦਾ ਟਾਈਮ ਲੱਗ ਰਿਹਾ ਤੇ ਆਸਟ੍ਰੇਲੀਆ ਤੋਂ ਛੇ ਵੀਕ ਦਾ ਟਾਈਮ ਲੱਗ ਰਿਹਾ, ਗਿਆਰਾਂ ਵੀਕ ਦਾ ਟਾਈਮ ਸਿੰਗਾਪੁਰ ਤੋਂ ਲੱਗ ਰਿਹਾ ਤੇ ਗਿਆਰਾਂ ਵੀਕ ਦਾ ਟਾਈਮ ਜਿਹੜਾ ਉਹ ਸਿੰਗਾਪੁਰ ਤੋਂ ਲੱਗ ਰਿਹਾ। ਸੋ ਇਹ ਸੀਗਾ ਪ੍ਰੋਸੈਸਿੰਗ ਟਾਈਮ ਕੈਨੇਡਾ ਦੇ ਵਰਕ ਪਰਮਿਟ ਨੂੰ ਲੈ ਕੇ, ਜੇਕਰ ਤੁਸੀਂ ਆਊਟਸਾਈਡ ਕੈਨੇਡਾ ਤੋਂ ਫਾਈਲਿੰਗ ਕੀਤੀ ਹੈ ਇਹਨਾਂ ਕੰਟਰੀਜ਼ ਤੋਂ ਜਿਨ੍ਹਾਂ ਦੀ ਆਪਾਂ ਗੱਲ ਕੀਤੀ। ਹੁਣ ਆਪਾਂ ਆਏ ਨੇ ਸਟੱਡੀ ਦਾ ਕੇਸ। ਸਟੱਡੀ ਦਾ ਸੱਤ ਵੀਕ ਲੱਗ ਰਿਹਾ ਇੰਡੀਆ ਤੋਂ, ਪਾਕਿਸਤਾਨ ਤੋਂ ਅੱਠ ਵੀਕ ਲੱਗ ਰਿਹਾ। ਜੇਕਰ ਇੰਡੀਆ ਦੇ ਜਾਈਏ ਤਾਂ ਮੋਸਟ ਆਫ ਕੇਸਿਸ ਜਿਹੜੇ ਰੀਸੈਂਟਲੀ ਲੱਗੇ ਉਹ ਤੀਹ ਕੁ ਦਿਨ ਦੇ ਵਿੱਚ ਵਿੱਚ ਉਹਨਾਂ ਦੇ ਰਿਜ਼ਲਟ ਆ ਰਹੇ ਨੇ। ਹਾਲਾਂਕਿ ਟ੍ਰੈਂਡ ਥੋੜਾ ਜਿਹਾ ਐਵਰੇਜ ਹੈ, ਤਕਰੀਬਨ ਸੱਠ ਪਰਸੈਂਟ ਰਿਜ਼ਲਟ ਜਿਹੜੇ ਆ ਉਹ ਪੋਜ਼ਿਟਿਵ ਨੇ, ਚਾਲੀ ਪਰਸੈਂਟ ਰਿਜ਼ਲਟ ਜਿਹੜੇ ਉਹ ਨੈਗੇਟਿਵ ਨੇ। ਸੌਰੀ ਟੂ ਸੇ, ਇਹ ਕਹਿਣਾ ਤੇ ਨਹੀਂ ਚਾਹੀਦਾ, ਬਟ ਐਕਚੁਅਲ ਦੇ ਵਿੱਚ ਜੋ ਸੱਚਾਈ ਹੈ ਭਾਵੇਂ ਉਹ ਕੌੜੀ ਹੈ, ਪਰ ਐਕਚੁਅਲ ਦੇ ਵਿੱਚ ਰਿਐਲਿਟੀ ਇਹੀ ਆ। ਹਾਂ, ਏਜੰਟ ਕੋਈ ਕਹੇ ਕਿ ਮੇਰੇ ਸੌ ਪਰਸੈਂਟ ਆ ਰਹੇ ਤੇ ਚਲੋ ਜੀ ਉਹਦੀ ਦੁਕਾਨਦਾਰੀ ਹੈ, ਉਹਦੇ ਹਿਸਾਬ ਨਾਲ, ਪਰ ਐਕਚੁਅਲ ਦੇ ਵਿੱਚ ਰਿਐਲਿਟੀ ਇਹ ਹੈ ਕਿ ਦਸਾਂ ਚੋਂ ਛੇ ਫਾਈਲਾਂ ਹੀ ਅਪਰੂਵ ਹੋ ਰਹੀਆਂ ਨੇ। ਉਸ ਤੋਂ ਬਾਅਦ ਆ ਜਾਂਦੇ ਆ, ਉਹ ਵੀ ਉਦੋਂ ਹੋ ਰਹੀਆਂ ਨੇ ਜਦੋਂ ਜੀ ਆਈ ਸੀ ਫੰਡ, ਤੁਹਾਡੀ ਫੀ ਪ੍ਰੋਪਰ ਹੈ ਜਾਂ ਫਿਰ ਤੁਹਾਡਾ ਕਾਲਜ ਕੋਰਸ ਪ੍ਰੋਪਰ ਹੈ, ਇਨ ਡਿਮਾਂਡ ਹੈ ਤੇ ਮੋਰ ਓਵਰ ਤੁਹਾਡੀ ਪ੍ਰੀਵੀਅਸ ਸਟੱਡੀ ਦੇ ਨਾਲ ਅਲਾਈਨ ਹੁੰਦਾ ਹੈ ਤੇ ਉਸ ਤੋਂ ਇਲਾਵਾ ਕੋਰਸ ਪ੍ਰੋਗਰੈਸ਼ਨ ਵੀ ਹੈਗਾ, ਤਾਂ ਜਾ ਕੇ ਸਕਸੈਸ ਰੇਟ ਚੰਗਾ ਹੈਗਾ। ਸਟੱਡੀ ਦਾ ਮਾਮਲਾ ਕਹਿ ਰਿਹਾ ਮੈਂ। ਉਸ ਤੋਂ ਬਾਅਦ ਆ ਜਾਂਦੇ ਆ ਸਟੱਡੀ ਤੋਂ ਬਾਅਦ ਸੁਪਰ Visa ਦੇ ਕੇਸ ਦੇ ਵਿੱਚ ਇੱਕ ਸੌ ਸਤਾਈ ਵੀਕ ਦਾ ਟਾਈਮ ਇੰਡੀਆ ਤੋਂ ਲੱਗ ਰਿਹਾ ਹੈ ਤੇ ਚੁਰੰਜਾ ਡੇਜ਼ ਦਾ ਟਾਈਮ ਜਿਹੜਾ ਉਹ ਪਾਕਿਸਤਾਨ ਤੋਂ ਲੱਗ ਰਿਹਾ ਹੈ। ਇਹ ਵੀ ਕਹਿ ਸਕਦੇ ਹੋ ਕਿ ਜਿਹੜਾ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦਾ Visa ਲਗਾਉਂਦੇ ਆਪਾਂ ਸੁਪਰ Visa, ਉਹਦੇ ਕੰਡੀਸ਼ਨ ਦੇ ਵਿੱਚ ਜੇਕਰ ਤੇ ਤੁਹਾਡਾ ਦੁਬਾਰਾ ਮੈਡੀਕਲ ਵਗੈਰਾ ਹੁੰਦਾ ਹੈ ਤਾਂ ਟਾਈਮ ਇਹ ਤੋਂ ਵੱਧ ਵੀ ਲੱਗ ਸਕਦਾ, ਪਰ ਔਨ ਐਵਰੇਜ ਤਕਰੀਬਨ ਤਿੰਨ ਕੁ ਮਹੀਨੇ ਦੇ ਵਿੱਚ ਰਿਜ਼ਲਟ ਜਿਹੜੇ ਆ ਉਹ ਆ ਰਹੇ ਨੇ ਸੁਪਰ Visa ਦੇ ਇੰਡੀਆ ਤੋਂ।
ਉਸ ਤੋਂ ਬਾਅਦ ਆ ਜਾਂਦੇ ਆ ਸਟੱਡੀ ਪਰਮਿਟ ਐਕਸਟੈਂਸ਼ਨ ਤੇ work permit extension. Study permit extension ਇੱਕ ਸੌ ਚੌਂਤੀ ਦਿਨ ਦਾ ਟਾਈਮ ਲੱਗ ਰਿਹਾ ਹੈ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਐਕਸਟੈਂਸ਼ਨ ਅਪਲਾਈ ਕੀਤਾ ਸਟੱਡੀ ਪਰਮਿਟ ਦਾ। ਜੇਕਰ ਵਰਕ ਪਰਮਿਟ ਦਾ ਐਕਸਟੈਂਸ਼ਨ ਅਪਲਾਈ ਕੀਤਾ ਇਨਸਾਈਡ ਕੈਨੇਡਾ ਤੋਂ ਜਾਂ ਫਿਰ ਆਪਣਾ ਵਰਕ ਪਰਮਿਟ ਅਪਲਾਈ ਕੀਤਾ ਇਨਸਾਈਡ ਕੈਨੇਡਾ ਤੋਂ, ਤਾਂ ਤੁਹਾਨੂੰ ਇੱਕ ਸੌ ਛਪੰਜਾ ਦਿਨ ਦਾ ਟਾਈਮ ਲੱਗ ਸਕਦਾ, ਨਹੀਂ ਤਕਰੀਬਨ ਚਾਰ ਕੁ ਮਹੀਨੇ ਦਾ ਟਾਈਮ ਲੱਗ ਜਾਂਦਾ ਹੈ। ਹੁਣ ਤਕਰੀਬਨ ਜੇਕਰ ਇਹਨੂੰ ਔਨ ਐਵਰੇਜ ਦੇਖੀਏ ਤੇ ਢਾਈ ਤੋਂ ਲੈ ਕੇ ਸਾਢੇ ਕੁ ਤਿੰਨ ਮਹੀਨੇ ਦੇ ਵਿੱਚ ਮੋਸਟਲੀ ਕੇਸ ਅਪਰੂਵ ਹੋ ਰਹੇ ਨੇ ਇਨਸਾਈਡ ਕੈਨੇਡਾ ਤੋਂ। ਕਿਸੇ ਕਿਸੇ ਕੰਡੀਸ਼ਨ ਦੇ ਵਿੱਚ ਚਾਰ ਚਾਰ ਮਹੀਨੇ ਦਾ ਟਾਈਮ ਜਿਹੜਾ ਉਹ ਵੀ ਲੱਗ ਰਿਹਾ। ਸੋ ਉਮੀਦ ਕਰਦਾ ਕਿ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਿਨ੍ਹਾਂ ਦਾ ਟੂਰ ਪਲਾਨ ਵਗੈਰਾ ਐਕਸਪਾਇਰ ਹੋ ਗਿਆ, ਉਹ ਵੈਬ ਫਾਰਮ ਰੇਜ਼ ਕਰਕੇ ਆਪਣਾ ਟੂਰ ਪਲਾਨ ਵਗੈਰਾ ਜਿਹੜਾ ਉਹਨੂੰ ਜ਼ਰੂਰ ਅਪਡੇਟ ਕਰ ਲੈਣ, ਕਿਉਂਕਿ ਜੇਕਰ ਤੁਹਾਡਾ ਟੂਰ ਪਲਾਨ ਅਪਡੇਟ ਹੋਏਗਾ, ਤੁਹਾਡਾ ਇੰਟੈਂਸ਼ਨ ਕਲੀਅਰ ਹੋਏਗਾ, ਤਾਂ ਹੀ Visa ਆਫੀਸਰ ਤੁਹਾਨੂੰ Visa ਵੀ ਗ੍ਰਾਂਟ ਕਰੇਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।